ਮਨੁੱਖਤਾ ਦੇ ਸੱਚੇ ਦਿਲਦਾਰ, ਗਰੀਬਾਂ ਨੂੰ ਦਿਲ ਤੋਂ ਪਿਆਰ ਕਰਨ ਵਾਲੇ, ਜਾਤਾਂ ਤੇ ਪਾਤਾਂ ਤੋਂ ਉੱਪਰ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਜਾਂ ਫਿਰ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ। ਇਹਨਾਂ ਅਸੂਲਾਂ ਤੇ ਚੱਲਣ ਵਾਲੇ ਰਾਜਾ ਸਾਹਿਬ ਦਿਲ ਵਿੱਚ ਮਨੁੱਖਤਾ ਦਾ ਪਿਆਰ ਸਮੋਈ ਬੈਠੇ ਸਨ। ਕੰਡਾ ਕਿਸੇ ਸੇਵਕ ਨੂੰ ਲੱਗਦਾ ਸੀ ਤਾਂ ਪੀੜਾ ਰਾਜਾ ਸਾਹਿਬ ਦੇ ਦਿਲ ਨੂੰ ਹੁੰਦੀ ਸੀ। ਕਿਸੇ ਭੁੱਖੇ ਜੀਵ ਨੂੰ ਦੇਖ ਲੈਂਦੇ ਤਦ ਤੱਕ ਭੋਜਨ ਮੂੰਹ ਨੂੰ ਨਾ ਲਾਉਂਦੇ ਜਦ ਤੱਕ ਉਹ ਲੋੜਵੰਦ ਭੋਜਨ ਨਾ ਛਕ ਲੈਂਦਾ। ਹੁਕਮ ਕਰ ਦਿੱਤਾ ਸੰਗਤਾਂ ਨੂੰ ਕਿ ਜੇ ਕਿਸੇ ਨੇ ਸਾਡੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਤਾਂ ਪਹਿਲਾਂ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਓ, ਲੋੜਵੰਦਾਂ ਨੂੰ ਬਸਤਰ ਦਿਓ। ਰਸੋਖਾਨੇ ਤਿਆਰ ਕਰਵਾ ਦਿੱਤੇ ਜਿੱਥੇ ਚੌਵੀ ਚੌਵੀ ਘੰਟੇ ਲੰਗਰ ਚੱਲਦਾ ਹੈ। ਕੋਈ ਪ੍ਰੇਮੀ ਅਰਦਾਸ ਕਰਦਾ ਹੈ, ਰਾਜਾ ਜੀ ਮੇਰਾ ਇਹ ਕੰਮ ਹੋ ਜਾਵੇ, ਮੈਂ ਤੁਹਾਡੇ ਜਲੇਬੀਆਂ ਦਾ ਲੰਗਰ ਚਲਾਵਾਂਗਾ। ਕੋਈ ਆਖਦਾ, ਮਹਾਰਾਜ ਮੇਰਾ ਇਹ ਕਾਰਜ ਹੋ ਜਾਵੇ, ਮੈਂ ਪੂੜੀਆਂ ਦਾ ਲੰਗਰ ਚਲਾਵਾਂਗਾ। ਕੋਈ ਪਕੌੜਿਆਂ ਦਾ ਲੰਗਰ, ਕੋਈ ਮਠਿਆਈ ਦਾ ਲੰਗਰ ਤੇ ਅਨੇਕਾਂ ਤਰ੍ਹਾਂ ਦੇ ਲੰਗਰ ਸੰਗਤਾਂ ਛਕਦੀਆਂ ਹਨ। ਪੰਦਰਾਂ ਭਾਦੋ ਨੂੰ ਹਰ ਸਾਲ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ। ਕੀ ਕੀ ਲਿਖਾਂ ਮੈਂ ਤੇਰੀਆਂ ਰਹਿਮਤਾਂ ਨੂੰ, ਤੇਰੇ ਰਾਜਿਆ ਚੋਜ ਨਾ ਪਾਏ ਜਾਂਦੇ। ਇੱਕ ਪਾਸੇ ਨੇ ਸੋਨੇ ਦੇ ਛਤਰ ਝੁੱਲਦੇ, ਦੂਜੇ ਪਾਸੇ ਨੇ ਮਹਿਲ ਬਣਾਏ ਜਾਂਦੇ। ਝੰਡੇ ਝੁੱਲਦੇ ਤੇਰਿਆਂ ਮੰਦਰਾਂ ਚੋਂ, ਕਿਤੇ ਬਾਣੀ ਦੇ ਸੋਹਲੇ ਨੇ ਗਾਏ ਜਾਂਦੇ, ਕਿਤੇ ਗੱਡੀਆਂ ਬੱਸਾਂ ਤੇ ਚੱਲਣ ਕਾਰਾਂ, ਚੈਰੀਟੇਬਲ ਨੇ ਕਿਤੇ ਚਲਾਏ ਜਾਂਦੇ। ਸੇਵਾਦਾਰਾਂ ਦੇ ਹੱਥੀਂ ਨੇ ਫੜੇ ਝਾੜੂ, ਹਿਰਦਾ ਆਪਣਾ ਸ਼ੁੱਧ ਕਰਾਈ ਜਾਂਦੇ। ਵਾਰੇ ਜਾਵਾਂ ਮੈਂ ਤੇਰੀਆਂ ਬਰਕਤਾਂ ਦੇ, ਚੌਵੀ ਘੰਟੇ ਨੇ ਲੰਗਰ ਚਲਾਈ ਜਾਂਦੇ। ਹੁਣ ਤਾਂ ਇੰਨੀ ਕਿਰਪਾ ਹੋ ਗਈ ਹੈ ਰਾਜਾ ਸਾਹਿਬ ਦੀ, ਮਸ਼ੀਨਾਂ ਆਟਾ ਗੁੰਨਦੀਆਂ, ਮਸ਼ੀਨਾਂ ਪੇੜੇ ਕਰਦੀਆਂ, ਮਸ਼ੀਨਾਂ ਲੰਗਰ ਤਿਆਰ ਕਰਦੀਆਂ ਤੇ ਸਾਧ ਸੰਗਤ ਜੀ ਸੇਵਾਦਾਰ ਵਰਤਾਈ ਜਾਂਦੇ ਨੇ ਤੇ ਸੰਗਤਾਂ ਛਕੀ ਜਾਂਦੀਆਂ। ਰਾਜਾ ਸਾਹਿਬ ਦੇ ਲੰਗਰਾਂ ਦੀ ਮਹਿਮਾ ਇਉਂ ਸੁਣੋ।
Raja Sahib Ji ਦਾ, Raja Sahib Ji ਦਾ ਲੰਗਰ ਚੱਲੇ, ਛਕ ਲੋ ਜੀ ਭਾਗਾਂ ਵਾਲਿਓ। Raja Sahib Ji ਦਾ ਲੰਗਰ ਚੱਲੇ, ਛਕ ਲੋ ਜੀ ਭਾਗਾਂ ਵਾਲਿਓ, ਛਕ ਲੋ ਜੀ ਭਾਗਾਂ ਵਾਲਿਓ। ਰਸੋਖਾਨਾ ਰਾਜਾ ਜੀ ਨੇ ਆਪ ਬਣਾਇਆ ਏ, ਦੁਖੀਆਂ ਗਰੀਬਾਂ ਲਈ ਤਾਂ ਲੰਗਰ ਲਾਇਆ ਏ।
ਰਸੋ ਖਾਨਾ ਰਾਜਾ ਜੀ ਨੇ ਆਪ ਬਣਾਇਆ ਏ, ਦੁਖੀਆਂ ਗਰੀਬਾਂ ਲਈ ਤਾਂ ਲੰਗਰ ਚਲਾਇਆ ਏ।
ਜਾਤ ਪਾਤ ਦੀ ਨਾ, ਜਾਤ ਪਾਤ ਦੀ ਨਾ ਗੱਲ ਇੱਥੇ ਚੱਲੇ,
ਛਕ ਲਓ ਜੀ ਭਾਗਾਂ ਵਾਲਿਓ, Raja Sahib Ji ਦਾ ਲੰਗਰ ਚੱਲੇ। ਛਕ ਲਓ ਜੀ ਭਾਗਾਂ ਵਾਲਿਓ, ਛਕ ਲਓ ਜੀ ਭਾਗਾਂ ਵਾਲਿਓ।
ਇੱਕ ਦੇਗਾ ਚੜ੍ਹਦਾ ਤੇ ਇੱਕ ਦੇਗਾ ਲਹਿੰਦਾ ਹੈ, ਚੌਵੀ ਘੰਟੇ ਲੰਗਰ ਤਾਂ ਚੱਲਦਾ ਹੀ ਰਹਿੰਦਾ ਹੈ।
ਇੱਕ ਦੇਗਾ ਚੜ੍ਹਦਾ ਤੇ ਇੱਕ ਦੇਗਾ ਲਹਿੰਦਾ ਹੈ, ਚੌਵੀ ਘੰਟੇ ਲੰਗਰ ਤਾਂ ਚੱਲਦਾ ਹੀ ਰਹਿੰਦਾ ਹੈ।
ਸੇਵਾ ਦਾ, ਸੇਵਾ ਦਾ ਕੰਮ ਨਾ ਠੱਲੇ,
ਛਕ ਲਓ ਜੀ ਭਾਗਾਂ ਵਾਲਿਓ, Raja Sahib Ji ਦਾ ਲੰਗਰ ਚੱਲੇ। ਛਕ ਲਓ ਜੀ ਭਾਗਾਂ ਵਾਲਿਓ, ਛਕ ਲਓ ਜੀ ਭਾਗਾਂ ਵਾਲਿਓ।
ਮਾਲ ਪੂੜੇ ਕਿਤੇ ਨੇ ਜਲੇਬੀ ਹੈਗੀ ਚੱਲਦੀ, ਸੰਗਤ ਵਿਦੇਸ਼ਾਂ ਵਿੱਚੋਂ ਮਾਇਆ ਖੂਬ ਘੱਲਦੀ।
ਮਾਲ ਪੂੜੇ ਕਿਤੇ ਨੇ ਜਲੇਬੀ ਹੈਗੀ ਚੱਲਦੀ, ਸੰਗਤ ਵਿਦੇਸ਼ਾਂ ਵਿੱਚੋਂ ਮਾਇਆ ਖੂਬ ਘੱਲਦੀ।
ਕਿਤੇ ਚੱਲਦੇ ਨੇ, ਕਿਤੇ ਚੱਲਦੇ ਨੇ ਪੀਜੇ ਅਤੇ ਭੱਲੇ,
ਛਕ ਲਓ ਜੀ ਭਾਗਾਂ ਵਾਲਿਓ, Raja Sahib Ji ਦਾ ਲੰਗਰ ਚੱਲੇ। ਛਕ ਲਓ ਜੀ ਭਾਗਾਂ ਵਾਲਿਓ, ਛਕ ਲਓ ਜੀ ਭਾਗਾਂ ਵਾਲਿਓ।
Balbir Heer ਲੰਗਰ ਦੀ ਸੇਵਾ ਆ ਕੇ ਕਰਦਾ, ਰਾਜਾ ਸਾਹਿਬ ਦਾਤਾ ਨਾਲੇ ਝੋਲੀ ਉਹਦੀ ਭਰਦਾ।
Balbir Heer ਲੰਗਰ ਦੀ ਸੇਵਾ ਕੇ ਕਰਦਾ,
ਰਾਜਾ ਸਾਹਿਬ ਦਾਤਾ ਨਾਲ ਝੋਲੀ ਉਹਦੀ ਭਰਦਾ।
ਹੋਏ ਭਾਗ ਹੋਏ ਭਾਗ ਮਨਜੀਤ ਦੇ ਸਵੱਲੇ,
ਛਕ ਲੋ ਜੀ ਭਾਗਾਂ ਵਾਲਿਓ, Raja Sahib Ji ਦਾ ਲੰਗਰ ਚੱਲੇ। ਛਕ ਲੋ ਜੀ ਭਾਗਾਂ ਵਾਲਿਓ, Raja Sahib Ji ਦਾ ਲੰਗਰ ਚੱਲੇ। ਛਕ ਲੋ ਜੀ ਭਾਗਾਂ ਵਾਲਿਓ, ਛਕ ਲੋ ਜੀ ਭਾਗਾਂ ਵਾਲਿਓ, ਛਕ ਲੋ ਜੀ ਭਾਗਾਂ ਵਾਲਿਓ।